ਭਲਵਾਨ ਘੁਲਣਾ ਛੱਡ ਦਿੰਦਾ, ਗੁੱਜ ਨਹੀਂ ਦਿੰਦਾ, ਇਹ ਤਾਂ ਉਹ ਰਾਣੇ ਨੇ ਆ ਬਹਿ ਗਏ ਨਾ।
ਹਾਂ।
ਇੱਕ ਵਾਰ ਕਹਿ ਦਈਏ ਨਾ, ਇਹ ਬੈਠ ਓਏ, ਉੱਥੇ ਹੀ ਬੈਠੋ।
ਹਾਂ, ਠੀਕ ਆ।
ਕਈ ਵਾਰੀ ਪਿੰਡ 'ਚ ਜਾ ਕੇ ਪੁੱਛ ਲਓ ਬਾਬੇ, ਐਵੇਂ ਨਹੀਂ ਕਿਹਾ ਬੁੱਢੜਾ ਨਾ ਜਾਣੀ ਬਿੱਲੋ ਪੜਨੀ, ਸੱਤੀਆਂ ਪਿੰਡਾਂ 'ਚ ਬਿੱਲੋ ਬਣੀ ਠਾੜਨੀ, ਬੁੱਢੜਾ ਨਾ ਜਾਣੀ ਪੜ ਦੂੰ ਜਗਾੜਨੀ। ਦੰਦ ਵੀ ਦੇਖ ਲਓ, ਲੋਕ ਕਹਿੰਦੇ ਬੁੜਾ ਹੋ ਗਿਆ।
ਹੂੰ।
ਯਾਰ ਲੱਖੀ ਨਹੀਂ ਬੁੜਾ ਹੋਇਆ ਯਾਰ, ਬੱਕਰਾ ਕਿਵੇਂ ਹੋ ਜੂ? ਅਦ ਨਾ ਸਿਰੇ ਵਾਲਾ ਚੰਗਾ ਹੁੰਦਾ, ਜੰਨ ਵੀ ਤਾਂ ਹੀ ਵਧੀਆ ਲੱਗਦੀ ਹੈ।
ਹੂੰ।
ਜੇ ਸਿਰੇ ਵਾਲਾ ਗਾਂ ਚੰਗਾ ਨਹੀਂ ਵੀਰੇ, ਜੰਨ ਨੂੰ ਤਾਂ ਫਿਰ ਲੱਗਦਾ ਯਾਰ ਕਿੱਥੇ ਆ ਗਏ।
ਸਹੀ ਗੱਲ ਆ।
ਹਨਾ, ਬਾਜੇ ਵਾਲੇ ਵੀ ਕਹਿੰਦੇ ਠੀਕ ਠੀਕ ਆ, ਜਾਂ ਛੱਡੋ ਪਰੇ।
ਲਓ ਬਾਈ, ਲੱਖੀ ਬਾਈ ਲਵੇ ਪਹੁੰਚ ਗਏ ਆਪਾਂ ਤੇ ਇਹ ਵੀ ਬਾਈ ਇੰਦਗੜ੍ਹ ਪਹੁੰਚਿਆ ਹੋਇਆ ਅੱਜ ਮੱਥਾ ਟਿਕਾਉਣ ਬੱਕਰੀਆਂ ਦਾ, ਤੇ ਲਸਾੜਾ ਪਿੰਡ ਆ ਬਾਈ ਦਾ।
ਤਾਂ ਕਰ। ਬੜਾ ਬੰਦਿਆਂ ਮੈਂ ਖੜਦਾ ਕਰ ਖੜ
ਤੇ ਬਾਈ ਦੀ ਆਪਾਂ ਕਰਨ ਲੱਗੇ ਆ ਵੀਡੀਓ, ਤੇ ਪਹਿਲਾਂ ਬੱਕਰਿਆਂ ਤੋਂ ਸ਼ੁਰੂ ਕਰਦੇ ਆ ਬਾਈ। ਬੱਕਰੇ ਬੜੇ ਚੰਗੇ ਨੇ ਬਾਈ ਲਵੇ। ਲੱਖੀ, ਕੀ ਹਾਲ ਆ ਬਾਈ?
ਬਾਈ ਬਹੁਤ ਵਧੀਆ। ਬਾਕੀ ਮੈਂ ਸਭ ਮੇਰੇ ਵੀਰਾਂ ਨੂੰ ਹਨਾ ਸਤਿ ਸ੍ਰੀ ਅਕਾਲ, ਵੱਡਿਆਂ ਨੂੰ ਮੱਥਾ ਟੇਕਦਾ। ਮੈਂ ਆ ਬਜ਼ੁਰਗ ਦਾ ਜਿੱਥੇ ਆਏ ਹੋਏ ਆ ਆਪਾਂ ਦਰਗਾਹ ਤੇ, ਮੈਂ ਸ਼ੁਕਰਗੁਜ਼ਾਰ ਵੀ ਇਹ ਮਾਲਕ ਦੇ ਕਿਸੇ ਦਿਨ ਆ ਕੇ ਮੈਂ ਉਹ ਗੱਲ ਕਹੀ ਸੀ, ਮਾਲਕਾ ਮੇਰੇ ਕੋਲ ਤਾਂ ਬਸ ਇੱਕ ਬੱਕਰੀ ਰਹਿ ਗਈ ਹੈ ਨਾ। ਮੈਂ ਉਹ ਕਈ ਵੀਡੀਓ ਦੇ ਵਿੱਚ ਪਹਿਲਾਂ ਵੀ ਕਿਹਾ, ਦੱਸਿਆ ਵੀ ਮੇਰੀ ਤਾਂ ਔਕਾਤ ਆਂਡਾ ਲੈਣ ਦੀ ਨਹੀਂ ਸੀ, ਮੈਂ ਬੱਕਰੀ ਕਿੱਥੋਂ ਲੈ ਲੂੰ।
ਹੂੰ। ਅੱਛਾ। ਹੂੰ।
ਪਰ ਵੀਰੇ ਮਾਲਕ ਜੇ ਕੋਈ ਸੱਚੇ ਮਨ ਦੇ ਨਾਲ ਬੰਦਾ ਸੇਵਾ ਕਰਦਾ ਨਾ, ਜਿਹੜਾ ਬੰਦਾ ਫਕੀਰੀ ਕਰਦਾ ਬੱਕਰੀਆਂ ਦੀ, ਉਹ ਬਾਬੇ ਕਦੇ ਹਾਰੀ ਨਹੀਂ ਮੰਨੂਗਾ।
ਠੀਕ ਹੈ।
ਪਰ ਆਪਾਂ ਨੇ ਉਹ ਤੋਂ ਲਿਆ ਵੀਰੇ, ਲਿਆ ਵੀ ਜਿੱਦ ਨਾਲ ਹੀ ਆ ਵੀ ਮਾਲਕਾ ਲੈਣਾ ਤਾਂ ਤੇਥੋਂ ਲੈਣਾ, ਪਰ ਦਿੱਤਾ ਬਾਈ ਰੱਜ ਕੇ ਗਿਆ ਘਰੋਂ।
ਹੂੰ। ਠੀਕ ਹੈ। ਹੂੰ। ਲੈ ਬਾਈ, ਬੱਕਰਿਆਂ ਬਾਰੇ ਦੱਸ ਲੱਖੀ, ਇਹ ਕਰਦੇ ਨੇ ਨਾ ਬੱਕਰੇ ਤਾਂ ਆਪਣੇ
ਸ਼ੁਰੂ ਤੋਂ ਚੱਲੇ ਆਉਂਦੇ ਨੇ ਵੀਰੇ, ਜੜ ਜਿੱਥੋਂ ਚੱਲੀ ਆ ਵੱਡੇ ਭਾਈ ਨੇ ਉਹਨਾਂ ਨੂੰ ਹੀ ਨਹੀਂ ਇੰਨਾ ਪਤਾ ਹੋਣਾ ਵੀ ਕਿਵੇਂ ਕਿੱਥੋਂ ਚੱਲੀ ਕਿਵੇਂ, ਕਿਉਂਕਿ ਮੈਂ ਬਜ਼ੁਰਗਾਂ ਦੀਆਂ ਗੱਲਾਂ ਸੁਣਦਾ ਸੀ, ਇਹ ਗੱਲਾਂ ਨਹੀਂ ਸੁਣਦੇ।
ਸ਼ੁਰੂ ਤੋਂ? ਹੂੰ।
ਇਹ ਸਟਾਰ ਸੀ ਆਪਣੇ ਆਪ ਨੂੰ, ਪਰ ਪੱਤਰਾਂ ਦਾ ਤਾਰੂ ਹੀ ਡੁੱਬਦਾ ਹੁੰਦਾ।
ਅੱਛਾ। ਹੂੰ। ਆਹ ਬੱਕਰੇ ਬਾਰੇ ਦੱਸ ਬਾਈ। ਤੇ
ਦੇਖ ਲਓ ਬਾਈ ਤੁਹਾਡੇ ਸਾਹਮਣੇ ਖੜਾ ਬਿਮਾਰ ਹੋ ਗਿਆ ਸੀ।
ਬਿਮਾਰ ਹੋ ਗਿਆ ਸੀ ਇਹ?
ਆ ਗੋਪੀ ਮੁੰਡਾ ਖੜਾ ਤੁਹਾਡੇ ਸਾਹਮਣੇ, ਰੁਕਦਾ ਨਹੀਂ ਸੀ ਇਹ ਤੋਂ।
ਅੱਛਾ।
ਨਾ ਪੁੱਛ ਲਓ ਮੂੰਹ ਤੇ ਖੜਾ।
ਹਾਈਟ ਕਿੰਨੀ ਸੀ ਇਹਦੀ?
ਇਹਦੀ ਆ ਪੂਰੀ ਫੀਤਾ ਲਾ ਕੇ ਜਿੱਦਣ ਤਿੰਨ ਚਾਰ ਵਾਰ ਫੁੱਲਿਆ 47 ਹੋਇਆ ਸੀ।
ਅੱਛਾ, 47।
ਹਾਂ, ਉਹਨਾਂ 46 ਕਰਿਆ ਸੀ ਤੇ 47 ਜਾਂ ਲੱਗ ਮੈਂ ਕੋਈ ਗੱਲ ਨਹੀਂ, ਚਾਹੇ 46 ਕਹਿ ਲਓ 45 ਕਹਿ ਲਓ।
ਹੂੰ। ਕਿੰਨੇ ਦੰਦ ਕਿੰਨੇ ਹੋ ਗਿਆ ਹੁਣ ਇਹ?
ਆਹ ਲਓ ਬਾਈ ਦੰਦ ਵੀ ਦੇਖ ਲਓ, ਲੋਕ ਕਹਿੰਦੇ ਬੁੜਾ ਹੋ ਗਿਆ।
ਹੂੰ।
ਯਾਰ ਲੱਖੀ ਨਹੀਂ ਬੁੜਾ ਹੋਇਆ ਯਾਰ, ਬੱਕਰਾ ਕਿਵੇਂ ਹੋ ਜੂ?
ਸਹੀ ਗੱਲ ਆ।
ਹੈਂ
ਹੱਡ ਪੈਰ ਬਾਈ ਬਹੁਤ ਮੋਟੇ ਆ ਨਾ ਪੈਰਾਂ ਦਾ।
ਯਾਰ, ਹੱਦ ਹੋ ਗਈ
ਹੂੰ। ਨਾ ਹੁਣ ਠੀਕ ਆ ਬੱਕਰਾ ਇਹ?
ਬਾਬੇ। ਇਹੋ ਜਿਹੀਆਂ ਗੁਲਝਾਂ ਨੇ, ਮੈਂ ਹੰਕਾਰ ਤਾਂ ਕਰਦਾ ਨਹੀਂ।
ਹੂੰ।
ਜੇ ਕੋਈ ਬੱਕਰੀਆਂ ਵਾਲਾ ਨਾ ਵੀ ਹਾਂ ਇਹ ਬੱਕਰੀਆਂ ਦੀ ਕੁੱਲ ਦਾ ਹੱਦ ਪਿਆ ਕੇ ਮੈਂ ਉਹਨੂੰ ਮੰਨ ਜੂ, ਜਾਂ ਤਾਂ ਉਹ ਦੱਸੂ ਅਗਰ ਜਿਹਨੂੰ ਪਤਾ ਵੀ ਇਹ ਕਿਹੜੀਆਂ ਬੱਕਰੀਆਂ ਨੇ, ਕਿਹੜੀਆਂ ਲੰਬੀਆਂ ਚੱਲਦੀਆਂ ਨੇ,
ਹੂੰ।
ਹੁਣ
ਬਾਈ ਬੱਕਰੀ ਮੈਂ ਲੈ ਕੇ ਨਹੀਂ ਆਇਆ, ਘਰੇ ਆ ਬੱਕਰੀ ਮੇਰੀ। ਉਹਦੇ ਸੂਏ ਅਸੀਂ ਗਿਣੇ ਨੇ 29।
29 ਸੂਏ?
29 ਸੂਏ ਗਿਣੇ ਨੇ।
ਹੁਣ ਹੈਗੀ ਬੱਕਰੀ?
ਬੱਕਰੀ ਘਰੇ ਆ ਵੀ।
ਘਰੇ, ਉਰੇ ਨਹੀਂ ਲੈ ਕੇ ਆਇਆ?
ਬੱਕਰਾ ਲਾਸਟ ਦਿੱਤਾ, ਉਹ ਵੀ ਰੱਖਿਆ ਹੋਇਆ। ਉਹਦੀਆਂ ਪੱਠਾਂ ਇੱਥੇ ਪਤਾ ਨੇ, ਨਾਲ ਨੇ ਹੁਣ।
ਉਹਦਾ ਬੱਕਰਾ।
ਉਹਨਾਂ ਦੀਆਂ ਪੱਠਾਂ ਦੀਆਂ ਪੱਠਾਂ ਜਿਹੜੀਆਂ ਸੂਪੀਆਂ ਉਹ ਮੈਨੂੰ ਪਤਾ ਨਹੀਂ, ਗਿਣਤੀ 'ਚ ਨਹੀਂ ਆਈਆਂ।
ਅੱਛਾ।
ਪਰ ਜੇ 29 ਉਹ ਜਿਹੜੀ ਕੁੜੀ ਨੂੰ ਮੈਂ ਪੁੱਛੀ ਗਿਆ, ਗਿਣੀ ਗਿਆ ਵੀ ਆਹ ਪੜਦੀ ਉਹ ਕਿਹੜੀ ਪੱਠਾ ਪੜਦੀ ਕਿਹੜੀ, ਘਰੇ ਆ ਵੀਰੇ।
29 ਸੂਏ ਦੇ ਗਈ ਹੈ। 29 ਸੂਏ। ਸਾਲ ਚ ਕਿੰਨੇ ਵਾਰੀ?
ਅੱਜ 22 22 23 ਸਾਲ ਹੋ ਗਏ, ਦੋ ਵਾਰ ਵੀਰੇ।
ਦੋ ਵਾਰੀ ਸੁੰਦੀ ਸੀ?
ਮੈਂ ਤਾਂ ਐਂ ਸੀ ਯਾਰ ਗਰੀਬੀ ਦੇ ਟਾਈਮ 'ਚ ਵੀ ਚੱਲ ਲੱਗੀ ਜਾਣ ਦੇ ਯਾਰ, ਨਿਆਣੀ ਸਿਆਣੀ ਠੀਕ ਆ।
ਹੂੰ
ਮੇਰਾ ਭਾਈ ਕਹਿੰਦਾ ਲੱਖੀ ਦੰਦ ਨਹੀਂ ਦੇਖੀ ਦੇ ਹੁੰਦੇ। ਮੈਂ ਕਿਹਾ ਵੀ ਇਹ ਵੀ ਗੱਲ ਠੀਕ ਆ ਨਾ, ਸਿਆਣੇ ਦਾ ਕਿਹਾ ਤੇ ਮੌਲ ਦਾ ਖਾਦਾ ਬਾਅਦ ਚ। ਬਾਅਦ ਅੱਜ ਮੇਰੇ ਉਹ ਭਾਈ ਨੇ ਜਿਵੇਂ ਗੱਲਾਂ ਸਮਝਾਈਆਂ ਤੇ ਵੱਡੇ ਬਜ਼ੁਰਗਾਂ ਕੋਲੇ, ਨਿੱਕੇ ਉਹਨਾਂ ਕੋਲੇ ਸੁਣੀਆਂ, ਤੇ ਮੈਂ ਕਈ ਵੀਡੀਓ ਦੇ ਵਿੱਚ ਅੱਗੇ ਵੀ ਗੱਲ ਸੁਣਾਈ ਆ ਬਾਈ।
ਹੂੰ ਹਾਂ।
ਮੈਂ ਨਹੀਂ ਸੀ ਬੱਕਰੀ ਲਈ ਉਹਨਾਂ ਤੋਂ, ਤੇ ਲਈ ਸੀ ਮੇਰੇ ਭਾਈ, ਉਹ ਵੀ ਗੁਲਜ਼ਾਰ ਅਮਲੀ ਤੋਂ ਲਈ ਸੀ, ਖਾੜਕੂ ਦਾ ਟਾਈਮ ਸੀ।
ਹੂੰ ਅੱਛਾ। ਠੀਕ ਆ।
7 ਪੱਠਾਂ ਸੀ ਵੇਚ ਕੇ ਬੱਕਰੀ ਇੱਕ ਲਈ ਸੀ 2000, 2000 ਦੀ।
7 ਪੱਠਾਂ ਵੇਚ ਕੇ। ਠੀਕ ਆ।
ਬਹੁਤ ਬਾਅਦ ਚ ਗਿਆ ਹਲਕੇ ਉਹਦੀ ਫਲਾਨਾ ਵੱਡੀ ਤੈਂਗਾ ਗੰਗਾ ਗਾਇ ਕਮਲਿਆ ਕਿਤੇ ਹੱਡ ਮੁੜਦੇ ਨੇ।
ਹੂੰ ਸਹੀ ਗੱਲ।
ਜਿਨ੍ਹਾਂ ਨੇ ਪਰਸਿਆ ਕੀਤੀ ਸੀ ਇੰਨੇ ਸਾਲ, ਕਹਿਣਾ ਸੌਖਾ ਬਾਈ, ਜੋੜੇ ਪੁਲ ਕਿੱਥੇ ਨੇ।
ਹੂੰ ਹੂੰ
5 ਰੁਪਏ ਦੀ ਬੋਤਲ ਹੁੰਦੀ ਸੀ ਜਦ ਮੇਰੇ ਝੋਲੇ 'ਚ ਪਾਉਂਦੇ ਸੀ ਨਾ, ਉੱਥੋਂ ਲੈ ਕੇ ਆਉਣੀ, ਕਦੇ ਰੁਪਈਆ ਦਿੰਦੇ ਹੁੰਦੇ ਸੀ ਖਾਣ ਨੂੰ, ਨਹੀਂ ਦਿੰਦੇ ਨਹੀਂ ਸੀ ਹੁੰਦੇ, ਕਹਿੰਦੇ ਹੁੰਦੇ ਕੋਈ ਨਾ ਇਕੱਠੇ ਦੇਵਾਂਗੇ।
ਅੱਛਾ। ਹੂੰ
ਤੇ 10 ਦੇ ਦਿੰਦਾ ਸੀ, ਮੈਂ ਪੁੱਠੀਆਂ ਸਾਲਾਂ ਮਾਰਦਾ ਵੀ 10 ਮੇਰੇ ਕੋਲ ਹੁਣ ਤਾਂ ਮੁੱਕਣੀ ਨਹੀਂ।
ਠੀਕ ਆ।
ਕਿੱਥੇ ਜੋੜੇ ਪੁਲ ਕਿੱਥੇ।
ਤੇ ਆ ਬੱਕਰਾ ਹੁਣ ਰੱਖਿਆ, ਕਿੰਨੇ ਦੰਦ ਹੋ ਗਏ ਇਹ?
ਇਹ ਹੋ ਗਿਆ ਜੀ, ਪੂਰੇ ਹੋ ਗਿਆ। ਇੱਕ ਵਾਰ ਤਾਂ ਇਹਦੇ ਤੋੜੇ ਨੇ ਬਾਈ ਮੈਂ ਆਪ ਫੂਲੇ ਵਾਲਾ, ਇਹ ਸੀ 4 ਦੰਦ।
ਪੂਰੇ ਹੋ ਗਿਆ? ਅੱਛਾ। ਹੂੰ ਹਾਂ।
ਮੈਨੂੰ ਪਤਾ ਸੀ, ਮੈਂ ਕਿਹਾ ਮੈਨੂੰ ਸ਼ੌਂਕ ਸੀ ਵੀ ਮੈਂ ਉੱਥੇ ਜਾਣਾ ਹੀ ਜਾਣਾ।
ਦੰਦ ਤੋੜ।
ਦੰਦ ਮੈਂ ਤੋੜਤੇ, 6 ਦੰਦ ਕਰ ਲਿਆ ਤੇ ਕਰਿਆ ਹੋਇਆ ਆ ਰੱਬ ਦੇ ਹੁਕਮ ਨੇ, ਜਿੱਥੇ ਤਾਂ ਨਹੀਂ 4 ਦੰਦ ਤੋਂ ਕਿੱਥੇ ਜਾ ਕੇ 6 ਦੰਦ ਹੋਣਾ ਸੀ, ਕਿੱਥੋਂ ਤੋੜ ਕੇ ਕਰ ਲਿਆ, ਹੁਣੇ ਪੂਰੇ ਦੰਦ ਕਰ ਲਿਆ।
ਅੱਛਾ। ਹੂੰ ਤੋੜ ਕੇ ਪੂਰੇ ਦੰਦ ਕਰ ਗਏ।
ਹਾਂ, ਅੱਜ ਵੀ ਮੈਂ ਵਾਅਦੇ ਨਾਲ ਕਹਿੰਦਾ, ਅੱਜ ਫੀਤਾ ਲਾ ਲਵੇ ਬੰਦਾ, ਹੰਕਾਰ ਨਹੀਂ ਕਰਦਾ। ਕੋਈ ਨੁਕਸ ਪੈ ਗਿਆ ਤਾਂ ਮੈਂ ਕਹਿ ਨਹੀਂ ਸਕਦਾ।
ਹੂੰ
ਨਹੀਂ ਬਾਬੇ ਜਾਂ ਮਰਜੀ 5 ਸਾਲ ਬੱਕਰਾ ਬੋਲੂ, ਐ ਹੀ ਲਗਨ ਹੈ।
ਅੱਛਾ। ਠੀਕ ਆ। ਉਹ ਤਾਂ ਫਿਰ ਇਹ 6 ਦੰਦ ਹੀ ਹੋਇਆ ਉਹਦਾ ਤਾਂ ਤੋੜ ਤੇ।
ਹਾਂ, ਹੁਣ ਆਪਾਂ ਤਾਂ ਅਗਲੇ ਨੂੰ ਜੇ ਕੋਈ 8 ਕਹਿੰਦਾ, ਮੈਂ ਕਹਿੰਦਾ ਹਾਂ 8 ਆ ਵੀਰੇ।
ਹੂੰ ਅੱਛਾ। ਨਾ ਇਹ ਦੋਨੇ ਮਾਲ 'ਚ ਰੱਖੇ ਨੇ ਬੱਕਰੇ ਬਸ ਬਰੀਡਿੰਗ ਲਈ ਹੈਂ?
ਤਿੰਨ ਨੇ ਦਿਖਾਉਂਦੇ ਆ ਕਮਲੇ, ਭਲਵਾਨ ਘੁਲਣਾ ਛੱਡ ਦਿੰਦਾ, ਗੁੱਜ ਨਹੀਂ ਦਿੰਦਾ, ਤਾਂ ਉਹ ਰਾਣੇ ਨੇ ਆ ਬਹਿ ਗਏ ਨਾ।
ਹਾਂ
ਇੱਕ ਵਾਰ ਕਹਿ ਦਈਏ ਨਾ ਬੈਠ ਓਏ, ਉੱਥੇ ਹੀ ਬੈਠੋ।
ਹਾਂ। ਠੀਕ ਆ।
ਕਈ ਵਾਰੀ ਪਿੰਡ 'ਚ ਜਾ ਕੇ ਪੁੱਛ ਲਓ ਬਾਬੇ, ਐਵੇਂ ਨਹੀਂ ਕਿਹਾ ਬੁੱਢੜਾ ਨਾ ਜਾਣੀ ਬਿੱਲੋ ਅੜਨੀ, ਸੱਤੀਆਂ ਪਿੰਡਾਂ 'ਚ ਬਿੱਲੋ ਬਣੀ ਠਾੜਨੀ, ਬੁੱਢੜਾ ਨਾ ਜਾਣੀ ਪੜ ਨੂੰ ਜਗਾੜਨੀ।
ਹੂੰ ਠੀਕ ਆ। ਲੈ।
5 ਵਾਰ ਡਿੱਗਿਆ ਵੀਰੇ, ਪੰਜੇ ਵਾਰੀ ਆ ਬੱਕਰੇ ਨੇ ਠਾਲਿਆ।
ਹੂੰ
ਉਹ ਮਾਲਕ ਦੇ ਸ਼ੁਕਰਗੁਜ਼ਾਰ ਦਾ ਮੈਂ, ਇਹਨਾਂ ਨੂੰ ਮੱਥਾ ਟੇਕਦਾ ਖਣੀ ਇਹਨਾਂ ਦੀ ਕਿਰਪਾ ਸੀ। 2 ਵਾਰੀ ਚਿੱਠੀ ਵਾਲੇ ਆ ਗਏ, ਉਹ ਇਹਨੂੰ ਚਿੰਬੜ ਗਏ, ਲੋਕ ਵੀਡੀਓ ਬਣਾਉਣ ਲੱਗ ਗਏ। ਉਹ ਕਹਿੰਦੇ ਬੰਦੇ ਪੈ ਗਏ ਪਿੰਡ ਦੇ, ਉਹ ਭੱਜ ਗਏ ਬਾਈ। ਮੇਰਾ ਜਦੋਂ ਕੰਮ ਲੋਟ ਆ ਗਿਆ, ਇੱਕ ਵਾਰ ਵੀਰੇ ਆਪੀ ਘਰ ਨੂੰ ਆ ਗਈਆਂ।
ਅੱਛਾ।
ਮੈਂ ਮਾਲਕ ਮੂਹਰੇ ਹੱਥ ਮਾਰਨਾ ਉਹਨਾਂ ਵੀ ਬੱਕਰੀਆਂ ਮੇਰੇ ਕਿਵੇਂ ਆ ਗਈਆਂ। ਇੱਕ ਦਿਨ ਮੈਂ ਪਰਤੇ ਆ ਕੇ ਦੇਖਿਆ, ਮੈਂ ਸਾਲੀ ਨੂੰ ਅੱਜ ਮੈਂ ਪਰਤੇ ਉਹਨਾਂ ਵੀ ਸੱਚੀ ਹੋ ਜਾਂਦੀਆਂ ਨੇ।
ਹੂੰ। ਹਾਂ।
ਮੈਂ ਜਾਣ ਕੇ ਵਿਚਲਾ ਹੋ ਗਿਆ।
ਹਾਂ।
ਮੈਂ ਕਿਹਾ ਵੀ ਅੱਜ ਦੇਖਣਾ ਮੈਂ ਜੋ ਕੀ ਕਰਦੀਆਂ ਨੇ।
ਹਾਂ।
ਬਾਈ ਕਿਸੇ ਦੇ ਬੜੀਆਂ ਨਹੀਂ, ਮਾਂ ਦੀਆਂ ਧੀਆਂ ਸਿੱਧੀਆਂ ਘਰੇ।
ਹੂੰ। ਘਰੇ ਆ ਗਈਆਂ।
ਮੈਂ ਮਗਰ ਆਰਾਮ ਨਾਲ ਜਾਣ ਗਿਆ।
ਇਹ ਨਸਲ ਆ ਫਿਰ ਤਾਂ ਆ ਗਈਆਂ।
ਹਾਂ, ਮੈਂ ਕਿਹਾ ਵੀ ਦੇਖਣਾ ਹੀ ਅੱਜ ਪਰਤਿਆ ਵਾ, ਆਈਆਂ ਘਰੇ।
ਹੂੰ। ਤੇ ਹੁਣ ਵੱਧ ਕਿਹੜੇ ਕਿਹ ਤੋਂ ਲੈਣੇ ਹੋ ਬੱਚੇ, ਇਹ ਤੋਂ ਕਹੇ ਤੋਂ?
ਆਹ ਜਿਹੜਾ ਇਹ ਤੋਂ ਇੱਕ ਹੀ ਵੱਧ ਨੇ ਬੱਕਰੀਆਂ, ਇਹ ਤੋਂ ਵੱਧ ਨਹੀਂ, ਸੋਨੂੰ ਤੋਂ ਤਾਂ ਇੱਕ ਦੋ ਹੀ।
ਹੂੰ। ਇਹ ਤੋਂ ਵੱਧ ਨੇ। ਹੂੰ। ਅੱਛਾ, ਇਹ ਤੋਂ ਘੱਟ ਨੇ। ਇਹ ਤੋਂ ਕਿਉਂ ਵੱਧ ਲੈਤੀਆਂ ਫਿਰ?
ਇਹ ਤੋਂ ਐ ਸੀ ਹੁਣ ਬਾਈ ਤੈਨੂੰ ਪਤਾ ਹੀ ਆ, ਜਦ ਪੱਕਿਆ ਭਾਂਡਾ ਹੋ ਜਾਂਦਾ ਨਾ, ਮੈਂ ਤਾਂ ਹੁੰਦੀ ਤਾਂ ਮਾਲਕ ਦੇ ਉਹ ਆ।
ਹੂੰ। ਹੂੰ।
ਇੱਕ ਮੈਂ ਦੁਬਾਰੇ ਠਾ ਲਿਆ ਬੱਕਰਾ ਇਹ।
ਅੱਛਾ।
ਆ ਬਾਈ ਨੂੰ ਵੀਡੀਓ ਪਾਈ ਸੀ ਮੁੰਡੇ ਨੂੰ, ਮੇਰੇ ਮੁੰਡਿਆਂ ਤੋਂ ਲੱਗਦਾ ਮੁੰਡਾ ਅੰਮ੍ਰਿਤਸਰੋਂ ਗੋਪੀ, ਤੇ ਇੰਨਾ ਜਾਣੀ ਕਿ ਹੋ ਗਿਆ ਸੀ।
ਹੂੰ। ਹੂੰ।
ਇੱਕ ਬੱਕਰਾ ਮਰ ਗਿਆ ਸਾਡੇ ਅਮਲੀ, ਮੇਰੇ ਨਾਂ ਤੇ ਨਾਂ ਸੀ ਜਿਹਦਾ।
ਅੱਛਾ।
ਜਿਹੜੀਆਂ ਪਹਿਲੀਆਂ ਵੀਡੀਓ ਤੂੰ ਦੇਖਿਆ ਤਾਂ ਹੈਗਾ ਸੀ, ਕੰਨ ਵੱਢਿਆ ਉਹ ਫੁੱਲ ਵਾਲਾ ਦੇਖਿਆ ਸੀ ਜਦ ਉਹਨਾਂ ਨੇ 2.5 ਘੰਟੇ ਖੜਾ ਰਿਹਾ, ਖੜਾ ਲਿਆ ਸੀ ਆਪਾਂ ਨੇ ਉਹ ਬੱਕਰਾ।
ਹਾਂ ਹਾਂ, ਕੰਨ ਵੱਢੇ। ਹੂੰ ਹੂੰ ਹੂੰ। ਹਾਂ ਹਾਂ, ਠੀਕ ਹੈ। ਉਹ ਜਿਹੜਾ ਨੱਚਦਾ ਹੁੰਦਾ ਸੀ ਉਹ ਆਹ ਬੱਕਰਾ ਹੈ?
ਫਿਰ ਸੋਨੂ ਆਦੇ ਬੈਠਾ।
ਅੱਛਾ, ਉਹ ਆਹ ਜਿਹੜਾ ਨੱਚਦਾ ਹੁੰਦਾ ਸੀ।
ਹਾਂ, ਚਾਹੇ ਹੁਣ ਚੱਲ ਨਹੀਂ ਯਕੀਨ ਆ ਨਹੀਂ, ਲੋਕ ਕਹਿੰਦੇ ਪੂੰਛ ਨੂੰ ਹੱਥ ਲਾਉਣ ਦਾ।
ਹੁਣ ਵੀ ਨੱਚ ਪਊ। ਹਾਂ।
ਬਾਬੇ ਇੱਕ ਵਾਰ ਕਹਿ ਲੋ ਇੱਥੇ ਤੇ ਨਾ ਸਵਾ ਧਰਤੀ ਵੱਟ ਦੇਵੇ।
ਹਾਂ, ਨੱਚ ਪਊ ਹੁਣ।
ਹਾਂ, ਬੱਚੇ ਪੱਠਾ ਵੀ ਬੱਚੇ ਪਹਿਲਾਂ ਇਹਨੇ ਬੜੇ ਆਉਣ ਦੇ।
ਠੀਕ। ਬੱਕਰੀਆਂ ਤੇ ਪੱਠਾਂ ਦਿਖਾ।
ਇਹਦਾ ਭਾਈ ਵੀ ਆਇਆ ਹੋਇਆ ਸੂਏ ਤੇ ਸੂਆ ਵੀਰੇ, ਆ ਵੀ ਰੱਖ ਲਿਆ, ਇਹ ਮੈਂ ਰੱਖ ਲਿਆ ਉਦੋਂ।
ਲੈ ਵੀ ਇਹ ਕਿਹੜੀ? ਇਹ ਸੂਏ ਤੇ ਸੂਆ। ਇਹਦਾ ਭਾਈ ਆ ਇਹ ਸੋਨੂ ਦਾ?
ਇਹ ਨਾ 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 ਨਾ, ਇਹ ਕਾਲੂ ਦਾ, ਇਹ ਕਾਲੂ ਦਾ, ਇਹ ਅਮਲੀ ਦਾ ਸੀ।
ਹਾਂ, ਕਾਲੂ ਦਾ ਭਾਈ ਆ ਇਹ। ਆਮਲੀ ਦਾ ਲੋਹਾ ਆ, ਲੋਹਾ ਜਾ।
ਇਹ ਅਮਲੀ ਦੀ ਆ ਗਈ, ਅਮਲੀ ਦੀ, ਅਮਲੀ ਦੀ, ਅਮਲੀ ਦੀ, ਆਹ ਕਾਲੂ ਦਾ।
ਅੱਛਾ, ਆਹ ਨਾਗਰਾ ਜਾ।
ਹਾਂ, ਇਹ ਅਮਲੀ ਦਾ, ਇਹ ਅਮਲੀਆਂ ਚੋਂ, ਅਮਲੀ ਚੋਂ। ਉਹ ਦੂਜਾ ਇੱਕ ਹੋਰ ਲਿਆਉਂਦੇ ਆ, ਪਤਾ ਹੀ ਨਹੀਂ, ਅਣਗਿਣਤ ਹੀ ਨਹੀਂ, ਦੋ
ਇਹ ਦੋ ਰੱਖ ਲਏ ਹੁਣ ਮਾਲ ਚ।
ਆ ਮੋਰੇ ਮੋਰੇ ਇੱਧਰ ਰੱਖੋ ਬਾਈ, ਵਿੱਚ ਰੱਖੋ, ਮੋਰੇ ਦੇ ਵਿੱਚ ਰੱਖੋ।
ਘੇਰੇ ਨੇ। ਬਹੁਤ ਜ਼ਿਆਦਾ ਕਰਨਾ। ਇਹ ਸਾਲਾ ਭੱਜ ਜਾਂਦਾ, ਘਰੇ ਹੀ ਰਹਿੰਦਾ, ਅਜੇ ਘਰੇ ਰਹਿੰਦਾ, ਆ ਵੀ ਘਰੇ ਛੱਡ ਦਿੰਦੇ
ਘਰੇ ਰਹਿੰਦਾ ਇਹ। ਅੱਛਾ। ਚੰਗੇ ਨੇ ਬਾਈ।
ਘਰੇ ਸੇਵਾ।
ਥੱਲੇ ਆਪ।
ਕਿੰਨੇ ਕਿੰਨੇ ਟਾਈਮ ਦੇ ਹੋ ਗਏ ਲੱਖੀ ਇਹ?
ਆ 3 ਮਹੀਨਿਆਂ ਦਾ ਮੇਮਣਾ,
ਬਾਈ ਮੈਂ
ਹੈਂ,
3 ਮਹੀਨਿਆਂ ਦੀ ਬੱਕਰੀ ਨੂੰ ਚੁੰਗਦਾ,
ਆ ਨਾ ਨਾ, ਇਹ ਵਿਚਾਰਾ ਮੁੰਡਾ ਡਿੱਗ ਗਿਆ ਸੀ, ਇਹ ਹੋਇਆ 4 ਮਹੀਨੇ ਦਾ,
3-4
4 ਮਹੀਨਿਆਂ ਦਾ।
ਠੀਕ ਆ।
ਮਹੀਨੇ ਦਾ
ਅੱਜ ਤੋਂ 10 ਕੁ ਦਿਨ ਬਾਅਦ ਦਾ ਹੈਗੇ,
ਦੁੱਧ ਚੁੰਗਦਾ ਹੁਣ ਛੱਡ ਦੇ।
ਛੋਟਾ ਕਿ ਵੱਡਾ?
ਇਕੱਠੇ ਨਹੀਂ ਮੰਨ ਗਏ।
ਇਕੱਠੇ ਨੇ।
ਹਾਂ,
ਹੂੰ।
ਦੁੱਧ ਦੰਦ ਨੇ ਬਾਈ,
ਦੁੱਧ ਪੀਂਦੇ ਨੇ ਕਿ ਹੁਣ ਸੜਾ ਵਾਲੇ?
ਦੁੱਧ ਉਹ ਇਹਨਾਂ ਦਾ ਐ ਨਹੀਂ ਪਤਾ ਸਾਲੇ ਕਾਇ ਚੁੰਗ ਜਾਣ,
ਦੁੱਧ ਪੀਂਦੇ,
ਅੱਛਾ।
ਸੌਣ ਲੱਗੇ ਦੇਖ ਲਓ, ਨਹੀਂ ਤਜਰਬਾ।
ਦੁੱਧ ਦੰਦ ਨੇ,
ਜਿਹੜੀ ਲੋੜ ਲਾ ਦੇ ਉਹੀ ਚੁੰਗ ਜਾਂਦੇ ਆ।
ਬਸ ਬਸ ਮਾਲਕ ਦੇ ਲੱਗ ਜਾਂਦੇ ਨੇ ਹੌਲੀ ਹੌਲੀ ਹੌਲੀ।
ਹੂੰ। ਬੱਕਰੀਆਂ ਨੀ ਕੁਛ ਕਹਿੰਦੀਆਂ?
ਨਾ ਸਾਡੇ ਬੱਕੇ ਕਹਿੰਦੇ ਨਹੀਂ ਪੱਠਾ ਨੇ ਯਾਰ ਸੀਲ, ਪਹਿਲੇ ਪਹਿਲੇ ਸੂਏ ਨੇ ਪਲੂਣਾ ਪੱਠਾ।
ਅੱਛਾ। ਹੂੰ ਹੂੰ
ਦੁੱਧ ਦੰਦ ਨੇ ਲੈ।
ਉਹ ਵੀਰੇ ਆਪਾਂ ਨੇ ਦੁੱਧ ਦੇ ਵਿੱਚ ਲਾਈਆਂ ਹੋਈਆਂ ਨੇ।
ਹੁਣ ਛੱਡ ਦੇ ਬੱਕਰੀ
ਹੂੰ।
ਮੈਂ ਪਲੂਣ ਪੱਠ ਨੂੰ ਕਦੇ ਵੀ ਛੇਲਾ ਨਹੀਂ ਦਿੰਦਾ ਨਾ।
ਅੱਛਾ, ਕਿਉਂ, ਕੀ ਕਾਰਨ ਕੀ?
ਦੇਖ ਲਿਆ ਕਦੇ, ਉਹ ਵੀ ਦੱਸ ਦੂੰ ਹੱਸੇ ਵੀ ਵੀਰੇ ਕੌਣ ਨੇ
ਅੱਛਾ, ਦੱਸਦਾ ਨਹੀਂ ਹੈਗਾ ਵੀ ਕਿਉਂ ਨਹੀਂ ਦਿੰਦਾ ਹੈ।
ਨਾ ਦੱਸਦਾ ਦਵਾਂਗੇ, ਲੋਕਾਂ ਨੇ ਯਕੀਨ ਨਹੀਂ ਕਰਨਾ।
ਬੰਨੇ ਹੁਣ ਬੱਕਰੀ
ਦੱਸ ਫਿਰ।
ਕਈ ਤਾਂ ਮੈਨੂੰ ਕਹਿੰਦੇ ਗੋਲੀਆਂ ਖਾਂਦਾ।
ਬੰਨੇ।
ਜਿਹੜੀ ਪਲੂਣ ਪੱਠ ਆ ਨਾ, ਜਿਹੜੇ ਅਸਲ ਬੱਕਰੀਆਂ ਨੇ, ਮੈਂ ਕਹਿੰਦਾ ਮੇਰੇ ਕੋਲ ਮਾੜੀ ਬੱਕਰੀ ਛੱਡ ਦੋ, ਠੀਕ ਆ ਗੱਲ, ਫਰਬਲੀ ਛੱਡ ਦੋ, ਉਹਦੀ ਪੱਠ ਲੈ ਲਊ, ਮੈਂ ਆਪਦੇ ਬੱਕਰਾ ਛੱਡੂ।
ਹਾਂ। ਹੂੰ। ਹਾਂ। ਹੂੰ।
ਉਹਦੇ ਥੱਲੇ ਮੈਂ ਪੱਠ ਕਿਉਂ ਨਹੀਂ ਝੁਕਾਉਂਦਾ ਬੱਚਾ?
ਹੂੰ ਹੂੰ।
ਇੱਕ ਤਾਂ ਮੇਰਾ ਤੇ ਉਹ ਕਰੂ, ਠੀਕ ਹੈ, ਮੇਰਾ ਕਰੂ ਉਹ, ਮੈਂ ਹੀ ਆਉਂਦਾ ਸਾਰਾ ਕੁਝ, ਠੀਕ ਹੈ ਗੱਲ।
ਠੀਕ ਆ, ਬੱਕਰੀ ਤੇਰਾ ਤੇ ਉਹ ਕਰੂ। ਹੂੰ ਹੂੰ
ਉਹਨੇ ਮੈਨੂੰ ਸਮਝ ਲੈਣਾ।
ਹੂੰ
ਇੱਕ ਸੂਆ ਕਰਤਾ ਥਣ ਉਹਦੇ ਮੈਂ ਵਧਾਉਂ, ਕੋਈ ਤੇਲ ਨਹੀਂ ਦੇਣਾ, ਕੁਝ ਨਹੀਂ ਦੇਣਾ ਵੀਰੇ ਅਸੀਂ।
ਹੂੰ ਹੂੰ
ਕੋਈ ਨੁਕਸੀ ਪੈ ਗਿਆ ਤਾਂ ਕਹਿਣਾ ਕੀ ਆ, ਕਦੇ ਅਸੀਂ ਤੇਲ ਨਹੀਂ ਦਿੰਦੇ।
ਹੂੰ ਹੂੰ।
ਆ ਪੱਠਾ ਨਾਲ ਵੀ ਆਈ ਹੋਏ ਨੇ ਬਾਬੇ, ਸਹੁੰ ਖਾ ਕੇ ਕਹਿਣਾ, ਦੇਖ ਲਓ ਥਣ ਯਾਰ,
ਅੱਛਾ, ਕਿ ਭਲੂਣਾ ਹੀ ਨੇ ਪੱਠਾ ਲਿਆਈ ਭਲੂਣਾ।
ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜੂ। ਆ ਫੜਿਓ ਬੱਕਰਾ ਲਾਲੇ,
ਲੈ ਵੀ ਆ ਬੱਕਰਾ ਬਾਈ ਚੰਗਾ ਬਾਈ ਨੇ ਹੁਣ ਰੱਖਿਆ,
ਆ ਬਲਾਉਣੇ
ਆਉਣ ਵਾਲੇ ਟਾਈਮ 'ਚ ਦਿਖਾਵਾਂਗੇ ਤੁਹਾਨੂੰ। ਹੈਂ,
ਇਹਨੇ ਕਰਿਆ ਸ਼ੇਰੀ ਠਾਲੇ ਭਰਤ। ਆ ਦੇਖ ਲੈ, ਇਹੀ ਕਰਦਾ ਭੈਣ ਜੀ ਕਿ ਆ ਪੱਠਾ ਨਹੀਂ ਵੀਰੇ, ਆ ਇਹਦੇ ਨਾਲ ਦੀ ਇੱਕ ਦਿੱਤੀ ਆ।
ਇਹ ਭਲੂਣ ਸੂਈਆਂ ਨੇ?
ਆਹ ਦੇਖ, ਆ ਹੁਣੀ ਦੁੱਧ ਚੋਇਆ ਇਹਦਾ ਆ, ਸਾਨੂੰ ਕੋਈ ਅੱਖਰ ਦਾ ਨਹੀਂ, ਕੁਛ ਨਹੀਂ।
ਅੱਛਾ,
ਮੈਨੂੰ ਲੱਗਦਾ ਹੁਣ ਦੋ ਦੰਦ ਹੋ ਗਈਆਂ ਖਣੀ ਨਹੀਂ ਭਰਾਵਾ। ਆ ਦੋ ਦੰਦ ਹੋ ਗਏ, ਦੋ ਦੰਦ ਹੋ ਗਏ।
ਦੋ ਦੰਦ ਹੋ ਗਈ, ਪਰ ਛੇਤੀ ਲਵਾਤੀਆਂ ਇਹ।
ਇਹ ਉਹੀ ਵਿੱਚ ਹੀ ਵਿਦਨ ਵਾਲਾ ਬਾਬਾ ਉੱਥੇ।
ਅੱਛਾ, ਵਿੱਚ ਹੀ ਫਿਰਦੀਆਂ ਤੇਰਾ ਨਾ ਨੁਕਸ ਤਾਂ ਨਹੀਂ।
ਉਹਨੂੰ ਮੈਂ ਕਿਹਾ ਤੂੰ ਨਕਸ਼ ਕੱਢ ਫੇਰ ਵੀ ਐਂ ਥੋੜਾ ਭੈਣ ਚ ਲੈ ਆ ਹੋ ਗਈ। ਇਹ ਵਿਚਾਰੀ ਇਹ ਵੀ ਡਿੱਗੀ ਸੀ, ਐ ਥੱਪੜ ਮਾਰਦੀ ਬਾਬੇ, 8 ਦਿਨ ਨਹੀਂ ਤੇ ਸੱਪ ਜੂ।
ਹੂੰ। ਅੱਛਾ, ਕਿੰਨੇ ਮੇਮਣੇ ਦਿੱਤੇ ਇਹਨਾਂ ਨੇ? ਇੱਕ ਇੱਕ ਦੋ ਦੋ?
ਇਹਨੇ ਦੋ ਦਿੱਤੇ ਸੀ, ਇਹਨੇ ਇੱਕ ਸੀ, ਇਹਨੇ ਦੋ ਸੀ।
ਅੱਛਾ, ਉਹਦਾ ਇੱਕ ਸੀ, ਇਹਨੇ ਦੋ ਦਿੱਤੇ ਹੈ। ਹੂੰ।
ਪਰ ਚੱਕ ਕੇ ਹੀ ਲੈ ਕੇ ਆਇਆ ਘਰ ਨੂੰ ਇਹਨੂੰ ਵੀ ਨਾਲ।
ਅੱਛਾ, ਛੋਟੀਆਂ ਵਾਲੀਆਂ ਲਵਾਤੀਆਂ ਨਾ।
ਹਾਂ, ਪਤਾ ਹੀ ਨਹੀਂ ਲੱਗਿਆ ਯਾਰ ਹੁਣ ਮੈਂ ਕੀ ਕਰਾਂ, ਜਦ ਇਹ ਪੰਗੇ ਲੈਣੋਂ ਨਹੀਂ ਹਟਦੀ, ਮੇਰੀ ਕੀ ਗਲਤੀ ਹੈ? ਠੀਕ ਹੈ ਗੱਲ।
ਸਹੀ ਗੱਲ ਹੈ।
ਅੱਛਾ ਬਾਬੇ ਬਖਤੌਰੇ ਨੂੰ ਬਾਬੇ ਛੇੜਨਗੀਆਂ ਫਿਰ ਤਾਂ ਥੱਪੜ ਮਾਰੂ ਹੀ ਆਖਰ ਨੂੰ, ਇਹ ਗੱਲ ਮੰਨਦੇ ਹੋ?
ਹੂੰ। ਠੀਕ ਹੈ, ਠੀਕ ਹੈ।
ਹੁਣੇ ਦੁੱਧ ਪੂਰਾ ਜਦ ਵਧੀਆ ਪੂਰਾ।
ਦੁੱਧ ਕਿਵੇਂ ਦਿੰਦੀਆਂ ਨੇ?
ਹਾਂ ਮੁੰਡੇ ਨੇ ਹੁਣੀ ਚੋਈ ਆ ਦੇ ਕਿਤੇ ਆ ਯਾਰ, ਉਰੇ ਤੂੰ ਆਉਂਦਾ ਕਿਉਂ ਨਹੀਂ ਆਇਆ?
ਵਧੀਆ। ਹੂੰ।
ਲਵੇ ਆ ਖੜਿਆ ਕਰ ਯਾਰ, ਆ ਖੋਲ ਇਹਨੂੰ।
ਇਹ ਦੁੱਧ ਨੂੰ।
ਇਹ ਆਪਣਾ ਮੁੰਡਾ ਭਤੀਜਾ ਇੱਥੋਂ ਲੱਗਦਾ ਬਾਬਰਪੁਰ ਤੋਂ, ਰੋਮੀਆਂ ਵੀ ਰਿਹਾ।
ਅੱਛਾ। ਹੂੰ, ਬਾਬਰਪੁਰ ਤੋਂ।
ਹਾਂ ਮੇਰੇ ਨਹੀਂ ਹੁਣ ਮੇਲੇ ਦੇ ਤਾਂ ਪਹਿਲੇ ਵੀ ਬਹੁਤ ਜ਼ਿਆਦਾ ਦੇਖੇ ਨੇ।
ਹੂੰ। ਠੀਕ ਹੈ।
ਵਧੀਆ ਮਾਲਕ ਨੇ, ਇਹਦੇ ਵਿੱਚ ਪਸ਼ੂ ਨੇ ਆਪਣੇ ਬੱਕਰੇ ਵਿੱਚੋਂ ਬਣੇ ਨੇ, ਫਿਰ ਵੇਚ ਬੂਝ ਵੀ ਗਿਆ, ਘਰ ਘੁਰ ਪਾ ਗਿਆ, ਵਿਆਹ ਵੀ ਕਰਾਉਣਾ ਸੀ, ਠੀਕ ਹੈ ਨੀ।
ਹੂੰ। ਸਹੀ ਹੈ।
ਪਰ ਵਧੀਆ ਸਾਊ ਬੰਦਾ ਵੀਰੇ, ਇਹਨੇ ਵੀ ਮੇਰੇ ਵਾਂਗੂ ਇੱਕ ਦੋ ਬੱਕਰੀਆਂ ਤੋਂ ਕੰਮ
ਹੂੰ। ਇੱਕ ਦੋ ਬੱਕਰੀਆਂ ਦਾ ਹੁਣ ਕੀਤਾ ਹੈ। ਠੀਕ ਹੈ।
ਆ। ਬੜੇ ਕੰਨਾਂ ਵਾਲੇ ਉਰੇ ਜੀ ਤੁਹਾਨੂੰ।
ਤੇ ਇਹ ਬਾਈ ਅੰਮ੍ਰਿਤਸਰ ਕਿਹੜੇ ਸਾਈਡ?
ਇਹ ਅੰਮ੍ਰਿਤਸਰੋਂ ਆਇਆ ਮੁੰਡਾ ਹੀ ਆਪਣਾ ਯਾਰ,
ਅੱਛਾ, ਠੀਕ ਹੈ। ਕਿਹੜਾ ਬਾਈ ਤੁਸੀਂ ਕਿੱਥੋਂ?
ਚਾਹੇ ਹੱਥ ਧਰ ਲਵੇ ਯਾਰ।
ਬਾਬੇ ਬਕਾਲੇ ਦੇ। ਠੀਕ ਹੈ। ਤੁਸੀਂ ਇੱਥੇ ਬੱਕਰੀਆਂ ਲੈ ਕੇ ਆਏ ਹੋ, ਘੁੰਮ ਆ ਗਏ?
ਨਹੀਂ, ਉਹ ਆਵੇ ਆਪਣੇ ਮਿੱਤਰ ਦੇ ਕਰਕੇ।
ਲੈ ਲੱਖੀ ਲੈ। ਠੀਕ।
ਤੈਂ ਪਛਾਣਿਆ ਨੀ?
ਮੈਂ ਪਛਾਣਿਆ, ਉੱਥੇ ਸੀ ਬਾਈ ਇਹ ਦੁੱਧ ਚੋਈ ਤੇ।
ਸਾਰੇ ਮੇਲੇ ਦੇ ਨਾਲ ਤਾਂ ਹੈਗਾ।
ਹਾਂ ਹਾਂ, ਉਦੋਂ ਵੀ ਨਾਲ ਸੀ ਬਾਈ, ਮੈਂ ਜਾਣਾ।
ਮਾਨਸਾ ਜਿੱਦਣੇ ਜਿੱਤੇ ਆ ਉਦਣੇ ਨਾਲ, ਉੱਥੇ ਜਿੱਦੇ ਚੜਿੱਕ ਬੱਚੇ ਲੈ ਗਿਆ ਉਦਣੇ ਮੈਂ ਨਾਲ ਨਾਲ ਹੁੰਦਾ ਨਾ, ਇਹ ਮੇਰੇ ਬੱਚੇ ਨਹੀਂ ਸੀ ਮੈਂ ਘਰੇ ਛੱਡ ਕੇ ਜਾਂਦਾ ਯਾਰ।
ਹੂੰ ਹੂੰ। ਅੱਛਾ।
ਪਿੱਪਲਾਂ ਦੇ ਪੱਤਿਆਂ ਤੇ ਬੱਕਰੀਆਂ ਚੋਤੀਆਂ ਯਾਰ, ਕਿਹੜਾ ਚੋਦੂ ਯਾਰ।
ਹੂੰ, ਪਿੱਪਲਾਂ ਦੇ।
ਸਿਆਲ ਦੇ ਮਹੀਨੇ ਭੈਣ ਦਾ ਉਧਰੋਂ ਪਾਲਾ ਲੱਗੀ ਜਾਵੇ, ਘਰੇ ਭੁੱਲ ਗਿਆ। ਇਹਦਾ ਡਰਾ ਤਾ ਅਸਲ ਵਿੱਚ ਮੈਨੂੰ ਸਾਂਝੀ ਕਹਿੰਦੇ ਉਹਦੇ 2 ਲੱਖ ਰੁਪਈਆ ਦੇਣਾ ਪਊ, ਜੇ ਮਰ ਗਿਆ ਤਾਂ 4 ਲੱਖ।
ਸਹੀ ਗੱਲ। ਹੂੰ ਹੂੰ। ਲੱਖੀ ਬਈ, ਆ ਸ਼ੇਰੀਆਂ ਜਾਂ ਕਿਹੜੀਆਂ ਚੋਂ ਨੇ ਇਹ?
ਆਪਣੀਆਂ ਬੜੀਆਂ ਚ ਨੇ, ਮੋਟੇ ਸਿੰਗਾਂ ਵਾਲੀਆਂ ਨੇ,
ਅੱਛਾ, ਬੜੀਆਂ ਚੋਂ ਨੇ ਹੈ। ਹੂੰ। ਲੱਖੀ, ਤੇਰੇ ਲਵੇ ਵੀ ਰੱਬੋ ਵਾਲੀ ਹੈਗੀ ਬਰੀਡ?
ਸਾਰੀਆਂ ਮੇਰੀਆਂ ਕੋਲ ਪਿਓਰ ਨੇ।
ਰੱਬੋ ਵਾਲੀਆਂ ਨਾਲੇ ਉਹ ਕਹਿੰਦੇ ਵੀ ਕਾਲੀਆਂ ਸੀਗੀਆਂ।
ਹਾਂ ਆਹ ਤੇ ਬੈਠੀਆਂ ਲੋਹੀਆਂ ਕਾਲੀਆਂ ਤੈਨੂੰ ਦਿਖਾਈਆਂ ਹੀ ਨਹੀਂ ਹਜੇ, ਇਹ ਤਾਂ ਸ਼ੇਰੀਆਂ ਚ ਦਿਖਾਉਂਦੇ ਆ ਤੈਨੂੰ ਹਜੇ।
ਇਹ ਦਿਖਾ ਨਾ ਫਿਰ ਕਾਲੀਆਂ। ਅੱਛਾ, ਸ਼ੇਰੀਆਂ
ਲੈ ਸੱਪ ਯਾਰ ਬਾਬੇ ਫਨੀਆਂ ਰੱਖੀ ਬੈਠੇ, ਹੱਦ ਹੋ ਗਈ ਯਾਰ।
ਲੈ ਦਿਖਾ, ਇੱਧਰ ਹੀ ਚੱਲਦੇ ਆਪਾਂ, ਚੱਲ।
ਬਾੜ ਬਾਬੇ ਕਿਹੜੀ ਆ ਠਾ ਲੈ, ਤੇਰੇ ਕੋਲ ਲਾ ਦਨੇ ਬਾਜ਼ਾਰ, ਲਿਆ ਇਹਨੂੰ ਸਾਰੀਆਂ ਹੀ। ਚੱਲ ਉੱਥੇ ਲੈ ਕੇ ਸਾਰੀਆਂ
ਲੈ ਇਹ ਰੱਬੋ ਵਾਲੀਆਂ ਨੇ। ਆਹਾ
ਲੈ ਜਾ, ਸਾਰੀਆਂ ਲੋਹੀਆਂ ਫੜੀ ਚੱਲ, ਲੈ ਜਾ ਵੀ।
ਇੱਧਰ ਉਹ ਬੱਕਰੀਆਂ ਰੋਕ ਕੇ ਰੱਖੇ। ਇੱਥੇ ਇੱਥੇ ਦਿਖਾ, ਇੱਥੇ ਇੱਧਰ ਬਾਹਲਾ ਇਕੱਠ ਜਾ ਹੋ ਗਿਆ। ਆਏ ਨੂੰ ਕਰੀ।
ਲਾਲੀ ਠਾਲੀ ਚੱਲਿਆ ਕਰੋ, ਵਧੀਆ ਵਧੀਆ ਬੱਕਰੀਆਂ ਠਾਲ ਲਿਆ।
ਲੈ ਵੀ ਦੇਖੋ ਬਈ ਲੋਹੀਆਂ ਪੱਠਾਂ।
ਲੈ ਵੀਰੇ ਚੱਕ, ਹੁਣ ਲੋਹੀਆਂ ਲੋਹੀਆਂ ਲੈ ਕੇ ਆਉਂਦੇ ਆ, ਰੋਕ ਕੇ ਰੱਖ।
ਆਇਆ ਇੱਧਰੋਂ ਲਿਆ।
ਆ ਦੂਈਆਂ ਕੱਢ ਦੇ ਫਿਰ, ਕੱਢ ਦੇ ਇੱਕ ਬਾਈ। ਲੈ ਤੂੰ ਵੀ ਦਿਖਾਈ ਚੱਲ ਵੀਰੇ, ਤੂੰ ਵੀ ਦਿਖਾਈ ਚੱਲ। ਨਾ ਨਾ ਨਿੰਗਦੀ, ਲੋਹੀਆਂ ਲੋਹੀਆਂ ਦਿਖਾ, ਜੋੜੀ ਜੋੜੀ ਹੋਈ ਕਰ। ਇੱਧਰ ਨੂੰ ਮੈਂ ਮਿਲਾਉਣਾ ਜੋੜੀ। ਚੱਲ ਇੱਧਰ ਹੀ ਉੱਥੇ ਰੱਖ। ਇਹਦੀ ਇਹਦੇ ਨਾਲ ਮਿਲਾ ਦਾਂਗੇ, ਇਹਦੀ ਇਹਦੇ ਨਾਲ, ਉਹ ਦੂਜੀ ਦੀ ਉਹਦੇ ਨਾਲ, ਮੱਖੀ ਚੀਨੀ ਦੀ ਮੱਖੀ ਚੀਨੀ ਨਾਲ। ਲੈ ਬਾਈ ਆਹ ਛੀਲਾ ਇਹਦਾ ਆ ਨੇ ਪਹਿਲੀਆਂ ਚ।
ਕਿਹੜਾ ਸੇਲਾ? ਅੱਛਾ।
ਐਵੇਂ ਝੂਠ ਦੀਵਾਨ ਬੋਲਿਆ, ਭਿਰਤ ਨੂੰ ਇਹ ਪੁੱਛ ਲਓ।
ਹੂੰ
ਆ ਭਿਰਤੀ ਸਹੁੰ ਖਾ ਕੇ ਕਹੇ ਵੀ ਕਿਹਦੇ ਕੋਲੇ ਨੇ ਜਾਂ ਮੇਰੇ ਕੋਲੇ ਨੇ।
ਹੂੰ
ਹਾਂ ਮੇਰੇ ਭਾਈ ਲੈ ਗਿਆ ਸੀ ਜ਼ਰੂਰ, ਜਿੰਨੀਆਂ ਮੇਰਾ ਭਾਈ ਬੜਾ ਬੂਟਾ ਲੈ ਗਿਆ ਸੀ, ਕਿਸੇ ਨੂੰ ਵੀਰੇ ਪਿਓਰ ਨਹੀਂ।
ਹੂੰ ਹੂੰ। ਅੱਛਾ।
ਆ ਪੁੱਛ ਲਓ ਮੂੰਹ ਤੇ ਬੈਠੇ, ਦੱਸੋ ਭਿਰਤ, ਦੱਸ ਇਹ ਗੱਲ ਸੱਚ ਆ ਜਾਂ ਝੂਠ ਆ?
ਹੂੰ।
ਕਿਸੇ ਨੂੰ ਬੱਕਰੀ ਨਹੀਂ ਸੀ ਬਾਈ ਦਿੰਦੇ ਉਹ।
ਆਹ ਲੋਹਾ ਬੱਚਾ ਕਿਹੜੀ ਦਾ ਇਹ?
ਇਹ ਐਸੇ ਦਾ।
ਇਹਦਾ ਹੈਗਾ ਹੈ।
ਹਾਂ, ਇਹ ਮੈਨੂੰ ਲੱਗਦਾ ਵੀ ਹੋਊਗੀ ਤੀਏ ਕੁ।
ਕਿੰਨੇ ਸੂਏ ਸੂਈ ਇਹ? ਤੀਏ ਕਿ ਸੂਏ?
ਠੀਕ ਨੇ।
ਹੂੰ,
ਇਹ ਤੀਏ ਸੂਏ ਹੋਊ। ਆਹ ਫਿਰ ਤਾਂ ਹਟ ਗਿਆ ਮੁੰਡੇ ਨੂੰ ਨਾਲ, ਹੁਣ ਤਿਆਰ ਕਰੂੰ ਬੁੱਢੇ ਨੂੰ।
ਠੀਕ ਹੈ।
ਥੋੜਾ ਜਿਹਾ ਹਟ ਗਿਆ ਜੀ, ਗਰਾਬੀ ਕਰਨ ਲੱਗ ਗਿਆ ਦਾਰੂ ਪੀ ਕੇ।
ਹੂੰ ਹੂੰ ਹੂੰ। ਅੱਛਾ,
ਹੁਣ ਥੋੜਾ ਸੁਧਾਰਨਾ। ਇੱਧਰ ਆ ਤੂੰ, ਸੁਧਾਰ ਤਾਂ ਹੁਣ ਬਣ ਗਿਆ ਬੰਦਾ।
ਠੀਕ ਆ। ਹੂੰ
ਹੁਣ ਦੱਸਦੇ ਨੇ ਬੰਦੇ, ਹੁਣ ਦਿਖਾਊਂ ਇਹਨੂੰ ਸਾਰੇ ਮੇਲੇ ਦਿਖਾਊਂ, ਬੱਕਰੀਆਂ ਵੀ ਲੈ ਕੇ ਆਊਂ।
ਹੂੰ ਹੂੰ ਹੂੰ। ਇਹਨਾਂ ਦੀ ਬਰੀਕੀ ਦੱਸੀ ਬੱਕਰੀਆਂ ਦੀ ਕੋਈ।
ਆਹ ਦੇਖ ਲੈ ਬਾਬੇ।
ਅੱਛਾ, ਵੀ ਮਾਸ ਚਾਮੜੀ ਪਤਲੀ ਇੱਕ ਤਾਂ।
ਨਾ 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 ਨਾ,
ਹਾਂ
ਮੈਂ ਅਣਜਾਣ ਤੋਂ ਅਣਜਾਣ ਲਿਆ ਬਾਬੇ।
ਹਾਂ।
ਜਿੰਨੇ ਬੱਕਰੇ ਸਾਰੇ ਬੋਕ, ਸਾਰੇ ਬੋਕ।
ਅੱਛਾ।
ਮੇਥੋਂ ਨੰਬਰ ਲੈ ਲਓ, ਗੱਲ ਕਰ ਲਓ ਬੰਦਿਆਂ ਨੂੰ।
ਹੂੰ।
ਆਹ ਹੁਣੀ ਹੁਣੀ ਦੋ ਤਾਂ ਮੇਰੇ ਵਿੱਚ ਹੀ ਫਿਰਦੇ ਨੇ।
ਠੀਕ ਹੈ।
ਇੱਕ ਪ੍ਰਾਹੁਣੇ ਲੈ ਕੇ ਜਾਣਾ, ਪਹਿਲਾਂ ਧੂਰਕੋਟ ਚਲੇ ਗਿਆ, ਇੱਕ ਘਵਾੜੇ ਇੱਧਰ ਘਵਾੜੇ ਕਣੀ ਬੰਦਾ ਦਲਜੀਤ ਸੀ ਉਹਦੇ ਕੋਲ ਚਲੇ ਗਿਆ, ਚੁੰਨੀਆਂ ਚੁੰਨੀਆਂ ਪਿੰਡ ਉੱਧਰ ਚਲਾ ਗਿਆ।
ਹਾਂ। ਹੂੰ
ਜਿੰਨੇ ਬੋਕ ਸਾਰੇ ਇੱਕ ਬੱਠ ਰੱਖੀ ਉਹਦੇ ਵੀ ਜਾਣ ਕੇ ਆਹ ਬੱਕਰਾ ਚੁੰਗ ਜਾਂਦਾ, ਉਹਦਾ ਇੱਕ ਥਣ ਹੋ ਗਿਆ, ਤਾਂ ਕਰਕੇ ਮੈਂ ਟਿਕਾਈ ਹੋਈ ਆ।
ਹੂੰ। ਅੱਛਾ।
ਆਪਾਂ ਨੇ ਇੱਕ ਥਣ ਕਰਤਾ, ਆਪਾਂ ਕਿਹੜਾ ਘਾਟਾ ਫਿਰ, ਮੈਂ ਫਿਰ ਇੱਕਣ ਕਰ ਲੈਨੇ।
ਹੂੰ। ਠੀਕ ਹੈ।
ਆਹ ਦੇਖ ਲੈ ਇੱਧਰ ਇਹਨੇ ਕੀ ਹਾਲ ਕਰਿਆ ਫੜਦਾ।
ਹੂੰ ਆ। ਹੂੰ।
ਸੂਣੀ ਨਹੀਂ ਦਿੱਤੀ ਵੀ ਅੰਦਰ ਨੇ, ਇੱਕ ਵਾਰ ਸੂਈ ਆ, ਉਹੀ ਇਹਦਾ ਇੱਕ ਬੱਚਾ ਸੀ ਉਹ ਲੈ ਗਏ।
ਅੱਛਾ।
ਆ ਨਹੀਂ ਵੀਰੇ ਦੇਖ ਸੌਂ ਹੈਗਾ ਨਾ ਆਪਾਂ ਨਵਾਈਆਂ ਨਾ ਬੱਕਰੇ ਨਾ ਬੱਕਰੀਆਂ ਕੋਈ ਨਵਾਇਆ ਹੈਗਾ ਨਾ ਯਾਰ।
ਨਮਾਈਆਂ ਤਾਂ ਨਹੀਂ? ਚਮਕ ਪੂਰੀ ਆ ਨਾ ਫਿਰ ਸਰੀਰ ਪਿੰਡੇ ਤੇ।
ਇਹਦਾ ਮੀਂਹ ਪੈ ਗਿਆ ਬਾਬੇ, ਜੇ ਮੀਂਹ ਨਾ ਪੈਂਦਾ ਨਾ ਸ਼ੀਸ਼ੇ ਵਾਂਗੂ ਲਗਾਉਣਾ ਮਾਰਦੀਆਂ ਨੇ ਬੱਕਰੀਆਂ।
ਅੱਛਾ, ਸੀਸੇ ਵਾਂਗੂ।
ਆ ਬਾਈ ਹੁਣੀ ਬੈਠੇ ਨੇ, ਕੋਈ ਝੂਠ ਮੇਰੀ ਗੱਲ ਕਹਿ ਦੇਵੇ, ਬਜ਼ੁਰਗ ਆ ਗਿਆ ਸਿਆਣਾ।
ਬਾਈ ਦੁੱਧ ਕਿੰਨੀਆਂ ਕੁ ਦਿੰਦੀਆਂ ਨੇ ਬੱਕਰੀਆਂ? ਕਿੰਨਾ ਕੁ ਦੁੱਧ ਦੇ ਦਿੰਦੀ ਆ ਬੱਕਰੀ?
ਦੁੱਧ ਵੀਰੇ ਮੈਂ ਲੋਕਾਂ ਵਾਂਗੇ ਝੂਠ ਦਵਾਨ ਤਾਂ ਹੈ ਨਹੀਂ।
ਹਾਂ
ਤਿੰਨ ਤਿੰਨ ਵੀ ਕਰਿਆ, ਉਹ ਤੈਨੂੰ ਵੀ ਪਤਾ ਜਦੋਂ ਚੜਿਆ ਇੱਥੇ 500 ਚ ਆਇਆ, ਉੱਥੇ ਨਹੀਂ ਵੀਰੇ ਹੋਇਆ, ਉੱਥੇ ਮੈਂ ਬੱਚੇ ਘਰੇ ਛੱਡ ਗਿਆ ਜੀ।
ਹਾਂ ਹਾਂ ਹਾਂ, ਸਹੀ ਆ।
ਜਾਂ ਬਾਅਦ ਚ ਬੱਕਰੀਆਂ ਚੋਈਆਂ ਤਾਂ ਖੁਦ ਵੀਡੀਓ ਬਣਾਈ ਆ, ਉਦੋਂ ਤਿੰਨ ਤਿੰਨ ਵੀ ਕਰਿਆ, ਢਾਈ ਢਾਈ ਵੀ ਕਰਿਆ, ਦੋ ਦੋ ਵੀ ਕਰਿਆ।
ਹੂੰ
ਜਿਨ੍ਹਾਂ ਤੋਂ ਮੈਂ ਆਪ ਬੱਕਰੀਆਂ ਚਵਾਈਆਂ, ਦੱਸਿਆ ਸਾਰਾ ਕੁਛ।
ਹੂੰ
ਆਏ ਕਿ ਹੁਣ ਬੱਕਰੀਆਂ ਉਹ ਜਿੱਤੀਆਂ, ਮੈਂ ਹੀ ਕਹਿਣੇ ਵਾਲਾ ਸਾਰਾ ਕੁਛ ਮੈਂ ਹੀ ਦੱਸਿਆ ਸੀ, ਐ ਕਰੋ, ਆਹ ਕੰਮ ਕਰੋ, ਜਿੱਤ ਗਏ, ਰੌਲਾ ਪਾ ਗਏ ਬੰਦੇ ਨਾ ਰੱਖੀ ਆਪਾਂ ਨੇ ਕੋਈ।
ਅੱਛਾ, ਠੀਕ ਹੈ। ਹੂੰ, ਜਿੱਤ ਗਏ ਨਾ। ਹੂੰ, ਤੇ ਕਿੰਨੀਆਂ ਬੱਕਰੀਆਂ ਨੇ ਹੁਣ ਮਾਲ 'ਚ?
ਹੁਣ ਇੱਥੇ ਪਤਾ ਨਹੀਂ 15 ਖਣੀ 16 ਲੈ ਕੇ ਆਇਆ, ਬਾਕੀ ਘਰੇ ਛੱਡਿਆ ਆਊਂਗਾ 15 16 ਉਹ 30 35 ਵਿੱਚੋਂ ਵੇਚ ਗਿਆ ਕੁੜੀ ਦੇ ਵਿਆਹ ਕਰਕੇ, ਲੋਹੀਆਂ ਕਾਲੀਆਂ ਜਿਹੜੀ ਬੱਕਰੀਆਂ ਉਹ ਦੇ ਗਏ ਆ।
ਬਾਕੀ ਘਰੇ 15 16 ਹੈਗੀਆਂ, 30 35 ਬੱਕਰੀਆਂ। ਅੱਛਾ, ਵੇਚਤੀਆਂ ਕਿਸੇ ਕੁਛ? ਹਾਂ, ਉਹ ਦੇਤੀਆਂ ਜੀ।
ਹੁਣ ਵੀ ਦੇ ਦੇਣੀਆਂ ਨੇ ਬਾਈ ਆਪਾਂ ਨੇ।
ਅੱਛਾ
ਹੁਣ ਪੰਜ ਬੱਕਰੀਆਂ ਚਾਹੇ ਅਗਲਾ ਹੱਥ ਨਾ ਫੜ ਲਵੇ ਵੀਰੇ।
ਅੱਛਾ, ਇਹਦੇ ਵਿੱਚੋਂ ਦੇਣੀਆਂ ਨੇ ਮਾਲ ਚੋਂ ਹੈ, ਚਾਹੇ ਦੀ ਪੰਜ ਕੋਈ ਹੱਥ ਨਾ ਫੜ ਲੇ।
ਇੱਕ ਦੇਖ ਮਾਈ ਵਾਲੀ, ਹਾਂ ਇਹਨਾਂ ਦੇ ਵਿੱਚੋਂ ਤਾਂ ਦੇਖ ਆਪਣੀਆਂ ਲੋਹੀਆਂ ਕਾਲੀਆਂ ਨੇ ਬੱਕਰੀਆਂ ਚੌੜੀਆਂ ਕਰਨੀਆਂ ਵਾਲੀਆਂ, ਠੀਕ ਆ ਜੀ।
ਹਾਂ। ਹੂੰ
ਇਹਨਾਂ ਵਿੱਚੋਂ ਆਹ ਤੁਹਾਨੂੰ ਦਿਖਦੀਆਂ ਹੀ ਨੇ, ਇਹਨਾਂ ਦੇ ਨਾਲ ਦੀਆਂ ਸੂਣ ਵਾਲੇ ਵਿੱਚ ਗੱਭਣਾਂ ਨੇ ਬੱਕਰੀਆਂ, ਪੱਠਾਂ ਨੇ, ਉਹ ਘਰੇ ਨੇ ਵੀਰੇ।
ਹੂੰ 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 ਅੱਛਾ, ਘਰੇ ਨੇ।
ਪੱਠਾਂ ਵੀ ਦਿਖਾਉਣਾ ਤੁਹਾਨੂੰ।
ਪੱਠਾ ਲੈ ਕੇ ਨਹੀਂ ਆਏ ਆਪਾਂ।
ਲੈ ਹੈ ਲੈ ਕੇ ਆਇਆ ਪੁੱਤ ਦੋ ਕੁ ਦਾ, ਇੱਕ ਲੈ ਕੇ ਆਏ ਆ।
ਕਿਹੜੀ ਲੈ ਕੇ ਆਏ ਬਾਬਾ?
ਉਹ ਕਾਲੀ ਜੀ ਪੱਠ ਦੇਖੋ ਕਿੱਥੇ ਆ, ਬੜੇ ਕੰਨਾਂ ਵਾਲੀ ਕਿੱਥੇ ਆ? ਉਹਦੇ ਖੜੀ ਆ, ਦੇ ਖੜੀ ਆ ਦੇ। ਹਾਂ, ਆਹ ਦੇਖ ਲੈ ਬਾਬੇ, ਲੈ ਆ ਲੈ
ਆਹਾ, ਹੂੰ, ਕੰਨ ਬਹੁਤ ਆ ਬਈ ਹਨਾ,
ਨਾ ਲੈ ਘਰੇ ਨੀ ਨਾਲ ਦੀਆਂ, ਲੈ ਝਾਕ ਲੈ ਝਾਕ ਲੈ। ਆਪਾਂ ਲੋਕਾਂ ਵਾਂਗੂ ਵੀਰੇ ਝੂਠ ਦਵਾਨ ਨਹੀਂ, ਤੇ ਨਾਲ ਦੀਆਂ ਨੇ ਘਰੇ ਆ ਬਲੋ।
ਦੋ ਦੰਦ ਹੋ ਗਏ। ਹੂੰ, ਐਂ ਕਰੀ। ਠੀਕ ਹੈ। ਪੱਠਾਂ ਦੇਣੀਆਂ ਨੇ ਕਿ ਹੁਣ ਬੱਕਰੀਆਂ?
ਆਪਾਂ ਨੇ 5 ਜਾਂ 7 ਦੀ ਛੂਟ ਇੱਕ ਬੱਕਰਾ ਜੇ ਨਾਲ ਲਊਗਾ, ਫਿਰ ਉਹੋ ਜੀ ਗੱਲ ਕਰਾਂਗੇ, ਠੀਕ ਆ ਗੱਲ।
ਅੱਛਾ। ਹੂੰ,
ਤੇ ਵੀਰੇ ਹੁਣ ਬੰਦੇ ਵਿੱਚ ਲੈਂਦੇ ਵੀ ਸੀ, ਉਹ ਬੱਕਰੀਆਂ ਤਾਂ ਇੱਕ ਦੋ ਲੈਂਦੇ ਸੀ। ਮੈਂ ਕਿਹਾ ਜਦੋਂ 3 ਜਾਂ 4 ਬੱਕਰੀਆਂ ਜਾਂ 5 ਲਓ ਹਨਾ ਬੱਕਰੀਆਂ, ਜੇ 5 ਜਾਂ 6 ਲਊਗਾ ਵੀਰੇ, ਕੋਰੇ ਕਾਗਜ਼ ਕਿਤੇ ਲਿਖਾ ਕੇ ਲੈ ਜਾਵੇ।
ਹਾਂ। ਹੂੰ
ਜੇ ਦੁੱਧ ਕਹੂੰਗਾ ਤਾਂ ਦੁੱਧ ਵੀ ਹੋਊ, ਜੇ ਬੱਚੇ ਕਹੂੰਗਾ ਬੱਚੇ।
ਹੂੰ
ਸਾਰੇ ਪੰਜਾਬ ਦੇ ਵਿੱਚੋਂ ਬੰਦਾ ਇਹ ਗੱਲ ਕਹਿ ਜਾਵੇ ਵੀ ਹਾਂ ਇਹ ਬੱਕਰੀਆਂ ਮਾੜੀਆਂ ਨੇ ਵੀਰੇ, ਠੀਕ ਆ।
ਹੂੰ ਹੂੰ
ਰੇਟ ਤਾਂ ਅਗਲੇ ਨੇ ਲੈਣਾ, ਪਰ ਆਪਾਂ ਇਹ ਨਹੀਂ ਗੱਲ ਵੀ ਆਪਣੇ ਬੱਕਰੀਆਂ ਮਾੜੀਆਂ ਹੋਣਗੀਆਂ, ਜਿੱਥੇ ਮਰਜ਼ੀ ਸਿੰਗ ਡਾ ਲਵੇ, ਪਰ ਦਬਣਗੀਆਂ ਨਹੀਂ ਹੈਗੀਆਂ, ਸਾਰਿਆਂ ਦੀਆਂ ਚੰਗੀਆਂ ਨੇ।
ਠੀਕ ਹੈ। ਹੂੰ, ਦਬਣਗੇ ਨਹੀਂ। ਬਾਕੀ ਦਾ ਵੀ ਪਤਾ ਵੀ ਲੱਖੀ ਲਵੇ ਬਾਈ ਚੰਗੀਆਂ ਚੰਗਾ ਮਾਲ ਆ, ਲੋਹੀਆਂ ਕਾਲੀਆਂ ਵੀ ਨੇ ਵਿੱਚ, ਸ਼ੇਰੀਆਂ ਵੀ ਨੇ।
ਕਿਉਂ ਵੀ ਵੀਰੇ ਆਇਆ ਪੁੱਤ,
ਤੇ ਇਹਦੇ ਵਿੱਚੋਂ ਬਾਈ ਨੇ ਦੇਣੀਆਂ ਨੇ 6 7 ਬੱਕਰੀਆਂ ਨਾ, 8 9।
8-9 ਕਰ ਦਾਂਗੇ। ਘਰ ਵਾਲੀ ਦਾ ਮੱਖੀ ਚੀਨੀਆਂ ਪਾਠਾ, ਇਹਦੇ ਨਾਲ ਦੀ ਇੱਕ ਧਰਮਕੋਟ ਬਾਗੀ ਆਹ ਤੈਨੂੰ ਦਿਖਾਈ ਹੋਈ ਨਹੀਂ।
ਹੂੰ, ਅੱਛਾ,
ਆਹ ਵੀ ਮੈਨੂੰ ਲੱਗਦਾ ਇੱਕ ਚੀਜ਼ ਸਾਲੀ ਸਾਲ ਇਹ ਹੋ ਗਈ, ਚੇਤ ਫੱਗਣ ਦੇ ਸਾਲ ਦੀ ਹੋਈ ਸੀ ਇਹ, ਹੁਣ ਕਹਿੰਦੀ 1.5 ਸਾਲ ਦੀ ਹੋ ਗਈ, ਮੈਨੂੰ ਤਾਂ ਇਹ ਨਹੀਂ ਪਤਾ।
ਸਾਲ ਦੀ ਹੋ ਜਾਣਾ, 1.5 ਸਾਲ ਦੀ। ਤੇ ਠੀਕ ਆ ਲੱਖੀ ਬਾਈ, ਤੇ ਬਾਈ ਨਾਲ ਗੱਲਬਾਤ ਕਰ ਲਿਓ ਜੇ ਕਿਸੇ ਨੂੰ ਹੈਗੀ ਚਾਹਨਾ ਆ ਬੱਕਰੀਆਂ ਦੀ ਲੈਣ ਦੀ, ਤਾਂ 6-7 ਬੱਕਰੀਆਂ ਦੇ ਦੂ ਬਾਈ।
ਹੱਥ ਦੇ ਦਾ ਬੜਾ ਬੱਕਰਾ ਸੋਨੂੰ ਨਾਲ ਦੇ ਦਾਂਗੇ।
ਸੋਨੂੰ ਨਾਲ ਦੇ ਦਾਂਗੇ। ਠੀਕ ਆ, ਲੈ ਵੀ ਬੱਕਰਾ ਵੀ ਹੈਗਾ ਬਾਈ ਵਿੱਚ ਸੇਲ ਦੇ, ਤੇ ਬਾਈ ਨਾਲ ਗੱਲ ਕਰ ਲਿਓ, ਨੰਬਰ ਮੈਂ ਲੱਖੀ ਦਾ ਦੇ ਦੂੰਗਾ ਆਹ ਵੀਡੀਓ ਤੇ।
ਹਾਂ,
ਠੀਕ ਆ ਬਾਈ ਲੱਖੀ।
ਆਹ ਦੇ ਆ ਪੱਠਾਂ ਵਿੱਚ ਹੀ ਨੇ ਬਾਬੇ,
ਅੱਛਾ, ਪੱਠਾਂ ਇਹ ਵਿੱਚ ਨੇ।
ਆਹ ਤੇ ਤੈਨੂੰ ਦਿਖਾਈਆਂ ਨਹੀਂ ਹਜੇ।
ਹੂੰ, ਵਿੱਚ ਬਾਈ ਰਹਿ ਗਈਆਂ ਦੇਖਣ ਵਾਲੀਆਂ ਪੱਠਾਂ, ਕਿਉਂਕਿ ਮਾਲ ਵਾਹ ਵਾਲੀ ਫਿਰਦਾ।
ਆਹ ਦੇ
ਇਹ ਵੀ ਸੇਲ ਵਾਲੀਆਂ ਨੇ ਦੇ।
ਆਪਣੀਆਂ। ਫੇਰ ਜਦ ਮੈਂ ਕਹਿਣਾ ਨਹੀਂ ਕਿਸੇ ਨੂੰ, ਆਹ ਕੁੜੀ ਦੀ, ਹਾਂ ਠੀਕ ਆ ਵੀਰੇ, ਦੋ ਬੱਕਰੀਆਂ ਜ਼ਰੂਰ, ਇੱਕ ਮਾਈ ਵਾਲੀ, ਇੱਕ ਮੈਂ ਆਪਣੀ ਬੱਕਰੀ ਰੱਖੂਗਾ, ਬਾਕੀ ਉਹ ਜੇ ਫਿਰ ਮੁੱਲ ਮੈਂ ਉਹ ਜਿਹਾ ਕਰੂੰ, ਜੇ ਮੇਰੇ ਹੱਥ ਨਾਲ ਲਊਗਾ ਫਿਰ ਉਹ ਜਿਹਾ, ਪਰ ਫਿਰ ਵੀ ਮੈਂ ਲੋਕਾਂ ਵਾਂਗ ਨਹੀਂ ਮੰਗੂਗਾ।
ਅੱਛਾ। ਬਾਕੀ ਕਿਹੜੀ ਮਰਜ਼ੀ ਫੜ ਲੈ। ਹਾਂ, ਫਿਰ ਮੁੱਲ ਹੋਇਆ ਜਾਊ।
ਨਿਗਾਹ ਰੱਖੇ ਤੇ ਬੱਕਰੀ ਨਾ ਕੋਈ
ਪਰ ਆਪਣੀਆਂ ਬਾਬੇ ਵਾਅਦੇ ਨਾਲ ਕਹਿਣਾ, ਆਪਣੀਆਂ ਪੰਜ ਵੀ ਬੱਕਰੀਆਂ ਜਿਹਦੇ ਕੋਲ ਵਗ ਗਈਆਂ, ਆਹ ਨਹੀਂ ਹੈਗਾ। ਉਦੋਂ ਮਗਰੋਂ ਭਾਵੇਂ ਵੀਰੇ ਘੱਟ ਬੰਦਾ ਲੈ ਲਵੇ, 10 ਛੱਡ ਲਵੇ, 5 ਛੱਡ ਲਵੇ, ਜਦ ਨਾ ਸਿਰੇ ਵਾਲਾ ਚੰਗਾ ਹੁੰਦਾ ਜੰਨ ਵੀ ਤਾਂ ਹੀ ਵਧੀਆ ਲੱਗਦੀ ਹੈ।
ਹੂੰ,
ਜੇ ਸਿਰੇ ਵਾਲਾ ਗਾਹਾਂ ਚੰਗਾ ਨਹੀਂ ਵੀਰੇ, ਜੰਨ ਨੂੰ ਤਾਂ ਫਿਰ ਲੱਗਦਾ ਯਾਰ ਕਿੱਥੇ ਆ ਗਏ, ਹਨਾ।
ਸਹੀ ਗੱਲ ਹੈ। ਹੂੰ,
ਬਾਜੇ ਵਾਲੇ ਵੀ ਕਹਿੰਦੇ ਠੀਕ ਠੀਕ ਆ, ਜਾਂ ਛੱਡੋ ਪਰੇ, ਹਨਾ। ਸਿਰੇ ਵਾਲਾ ਮੂਹਰੇ ਵੱਜਣਾ ਆ ਵੱਡਾ ਬਾਈ ਆ, ਹਨਾ, ਬੱਕਰਾ ਆਪਣਾ, ਮੈਂ ਇਹਨੂੰ ਰੱਬ ਸਮਝਦਾ ਵੀਰੇ।
ਠੀਕ ਹੈ। ਹੂੰ
ਨਹੀਂ ਠੀਕ ਆ ਬਾਈ, ਜਿਹਨੇ ਚੀਜ਼
ਲੋਕ ਮੈਨੂੰ ਪੈਸੇ ਬਹੁਤ ਦਿੰਦੇ, ਪਰ ਵੀਰੇ ਆਪਾਂ ਪੈਸਾ ਨਹੀਂ ਦੇਖਿਆ।
ਹੂੰ
ਆਪਾਂ ਨੇ ਆਪਣੇ ਪੁਰਾਣੇ ਬਜ਼ੁਰਗਾਂ ਦੀ, ਭਾਈ ਮੇਰਾ ਮਰ ਗਿਆ, ਯਾਦਗਿਰੀ ਰੱਖੀ ਬੈਠੇ ਆ ਵੀਰੇ।
ਹੂੰ, ਠੀਕ ਹੈ। ਬੱਕਰੇ ਦੀ।
ਬੱਕਰੇ ਦੀ ਯਾਦਗਿਰੀ ਆ ਵੀਰੇ, ਰਿਜ਼ਕ ਵੀ ਇਹਦਾ ਹੀ ਖਾਂਦੇ
ਹੂੰ,
ਸਾਰਾ ਰਾਜ
ਕਿਉਂ ਇਸੇ ਦਾ ਵੀਰੇ।
ਸਾਰਾ ਰੇਕ ਬੱਕਰੇ ਦੀ ਆ।
ਦੀ ਹੈ, ਬਰੀਡ ਸਾਰੀ ਇਸੇ ਦੀ ਹੈ।
ਤੇ ਠੀਕ ਆ ਲੱਖੀ ਬਾਈ, ਧੰਨਵਾਦ।
ਧੰਨਵਾਦ ਵੀਰੇ ਸਾਰੇ। ਅਸਿਆ ਬਾਈ, ਕੋਈ ਮੇਥੋਂ ਗਲਤ ਫਲਤ ਵੀਰੇ ਬੋਲਿਆ ਜਾਵੇ, ਮੈਂ ਸੌਰੀ ਮੰਨਦਾ, ਮਾਫੀ ਮੰਗਦਾ, ਹਨਾ।
ਹੂੰ
ਸਭ ਭੈਣਾਂ ਨੂੰ, ਵੱਡੇ ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਵੀਰੇ ਗਲਤ ਫਲਤ ਹੋ ਗਈ ਤਾਂ ਗੱਲ ਮਾਫੀ ਚਾਹੁੰਦਾ, ਹਨਾ। ਪਰ ਆਪਾਂ ਜਾਨਵਰ ਜੋ ਕਿਹਾ ਇਹ ਘਰ ਬਾਰੇ ਕਿਹਾ ਨਹੀਂ ਵੀਰੇ, ਇੰਨਾ ਦੁੱਖ ਲੱਗਦਾ ਕਿ ਉਹ ਜਿਹਦੀਆਂ ਬੱਕਰੀਆਂ ਬਣਾਈ ਹੋਈਆਂ ਨੇ, ਪਰ ਮੈਂ ਦਊਂ ਖੁਸ਼ ਹੋ ਗਏ ਅਗਲੇ ਨੂੰ।
ਹੂੰ ਹੂੰ
ਆਹ ਨਹੀਂ ਵੀ ਭੈਣ ਚੋ ਅਗਲੇ ਤੋਂ ਪੈਸੇ ਵੀ ਲੈ ਲਓ, ਰੂਹ ਵੇਚੋਗੇ, ਪਰ ਜਿੱਥੇ ਆਪਣੇ ਜਾਨਵਰ ਚਲੇ ਗਏ ਬਾਬੇ, ਅਗਲਾ ਜੱਫੀ ਪਾ ਕੇ ਮਿਲੂਗਾ।
ਹੂੰ,
ਬਾਕੀ ਉਹ ਮਾਲਕ ਦੇ ਹੱਥ ਆ।
ਸਹੀ ਗੱਲ ਆ। ਹੂੰ,
ਆਪਾਂ ਇੰਨੇ ਖੁਸ਼ ਹਾਂ, ਮੈਂ ਕਿਸੇ ਨੂੰ ਬੱਕਰਾ ਦੇ ਦੇਣਾ ਜਾਂ ਬੱਕਰੀ ਦੇ ਦੇਣਾ, ਮੈਨੂੰ ਇਹ ਹੁੰਦਾ ਵੀ ਯਾਰ ਅਗਲਾ ਜਦ ਉਹ ਖੁਸ਼ ਹੋਊਗਾ। ਆਹ ਥੋੜ੍ਹੇ ਜਿਹੇ ਦਿਨ ਹੋ ਗਏ ਲੱਡੂਆਂ ਦਾ ਡੱਬਾ ਲੈ ਕੇ ਆਇਆ ਬੰਦਾ, ਜਿਹੜੀ ਪਤਲੀ ਜਿਹੀ ਬੱਠ ਨਹੀਂ ਸੀ ਦਿਖਾਉਂਦਾ ਮੈਂ ਕਾਲੀ ਜੀ, ਉਹਦੇ ਨਾਲ ਦੀ ਲੋਹੀ ਪਾੜ ਦੇ ਦੀ ਬਾਈ।
ਅੱਛਾ। ਹਾਂ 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 ਹਾਂ।
ਹੁਣ ਵੀ ਨੰਬਰ ਆ ਉਹਦਾ, ਹੁਣੀ ਗੱਲ ਕਰ ਲਓ। ਜਦ ਉਹਦੇ ਘਰੇ ਨਾ ਬੱਕਰੀਆਂ ਜਾ ਕੇ ਦੁੱਧ ਦਿੱਤਾ, ਜਿਹੜੀਆਂ ਦੂਈਆਂ ਸੀ 40-40 ਹਜ਼ਾਰ ਵਾਲੀ, ਮੈਂ ਦਿੱਤੀ 30,000 ਦੀ ਪੱਠ ਪਹਿਲੇ ਸੂਏ।
ਹੂੰ ਹੂੰ, ਅੱਛਾ। ਹਾਂ,
ਬਾਬੇ ਉਹ ਕਹਿੰਦਾ ਵੀਰੇ ਅਸੀਂ ਤਾਂ ਉਦੋਂ ਦਾ ਦੁੱਧ ਹੀ ਬੰਦ ਕਰਤਾ, ਮੁੱਲ ਲੈਂਦੇ ਸੀਗੇ।
ਠੀਕ ਹੈ।
ਮੈਂ ਕਿਹਾ ਹੁਣ? ਕਹਿੰਦਾ 1.5 ਲੀਟਰ ਇੱਕ ਟਾਈਮ ਦਾ ਚੋਨਾ। ਮੈਂ ਕਿਹਾ ਸ਼ੁਕਰ ਆ ਮਾਲਕਾ।
3 ਲੀਟਰ ਦੇ ਦਿੰਦੀ ਆ। ਹੂੰ
ਤਿੰਨ ਦਾ ਪੱਠਾ ਲੈ ਗਿਆ ਛੋਟੀਆਂ ਧੱਕੇ ਨਾਲ ਬੰਦਰ ਜਾ ਕੇ, ਗਾਂ ਦੇ ਰਿਸ਼ਤੇਦਾਰ ਸੀ ਉਹ ਲੈ ਗਏ।
ਹੂੰ ਹੂੰ,
ਮੈਂ ਕਿਹਾ ਚੱਲ ਲੈ ਜਾਓ ਵੀਰੇ, ਹੁਣ ਹੋਰਾਂ ਨੂੰ ਵੀ ਦੇਣੀਆਂ ਨੇ।
ਤੇ ਠੀਕ ਆ ਬਾਈ ਲੱਖੀ, ਧੰਨਵਾਦ।
ਚੰਗਾ ਜੀ ਬਾਈ, ਸਭ ਨੂੰ ਸਤਿ ਸ਼੍ਰੀ ਅਕਾਲ ਵੀਰੇ।